ਥਾਣਾ ਫਿਲੌਰ ਦੇ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਨੇ ਵਾਲੀਆਂ ਖੋਹ ਕਰਨ ਵਾਲੇ ਦੋ ਸਨੈਚਰਾਂ ਨੂੰ ਗ੍ਰਿਫਤਾਰ ਕਰਕੇ ਵੱਡੀ ਸਫਲਤਾ ਹਾਸਲ ਕੀਤੀ। ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਸ਼੍ਰੀ ਸਰਵਣਜੀਤ ਸਿੰਘ ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਇੰਸਪੈਕਟਰ ਸੁਖਦੇਵ ਸਿੰਘ, ਮੁੱਖ ਅਫਸਰ ਥਾਣਾ ਫਿਲੌਰ ਦੀ ਟੀਮ ਵੱਲੋਂ ਰੇਣੂਕਾ ਪਤਨੀ ਸ਼ਾਮ ਲਾਲ ਵਾਸੀ ਰਾਮਬਾਗ ਅੰਮ੍ਰਿਤਸਰ, ਜ਼ਿਲ੍ਹਾ ਅੰਮ੍ਰਿਤਸਰ ਜੀ ਦੇ ਬਿਆਨਾਂ ਮੁਕੱਦਮਾ ਨੰਬਰ 165 ਮਿਤੀ 16/6/2024 ਜੁਰਮ 379 ਥਾਣਾ ਫਿਲੌਰ ਦਰਜ ਰਜਿਸਟਰ ਕੀਤਾ ਗਿਆ, ਜਿਸ ਵਿੱਚ ਮਦਈ ਪਰਸ, ਮੋਬਾਈਲ, ਡਾਕੂਮੈਂਟ ਨਾਮਾਲੂਮ ਨੌਜਵਾਨ ਡਰਾ ਧਮਕਾ ਕੇ ਖੋਹ ਕੇ ਫਰਾਰ ਹੋ ਗਏ, ਜੋ ਇਸ ਮੁਕੱਦਮੇ ਦੀ ਤਫਤੀਸ਼ ਡੂੰਘਾਈ ਨਾਲ ਕਰਦੇ ਹੋਏ ਸੀਸੀਟੀਵੀ ਕੈਮਰੇ ਫੁਟੇਜ ਦੀ ਮਦਦ ਨਾਲ ਮੁਕੱਦਮੇ ਵਿੱਚ ਹਰੀ ਰਾਮ ਉਰਫ ਲੁੱਗੀ ਪੁੱਤਰ ਕ੍ਰਿਸ਼ਨ ਲਾਲ ਵਾਸੀ ਪਿੰਡ ਸ਼ਮਸ਼ਾਬਾਦ ਥਾਣਾ ਨੂਰਮਹਿਲ ਜ਼ਿਲ੍ਹਾ ਜਲੰਧਰ ਅਤੇ ਕਰਨ ਮੱਟੂ ਪੁੱਤਰ ਰਾਮਚੰਦ ਵਾਸੀ ਪਿੰਡ ਕੋਟ ਬਾਦਲ ਖਾਂ ਥਾਣਾ ਫਿਲੌਰ ਨੂਰਮਹਿਲ ਜ਼ਿਲ੍ਹਾ ਜਲੰਧਰ ਨੂੰ ਜ਼ਾਬਤਾ ਗ੍ਰਿਫਤਾਰ ਕੀਤਾ ਗਿਆ। ਇਹਨਾਂ ਦੇ ਕਬਜ਼ੇ ਵਿੱਚੋਂ ਖੋਹ ਕੀਤਾ ਸਮਾਨ, ਖੋਹ ਕਰਨ ਲਈ ਵਰਤੇ ਹਥਿਆਰ ਅਤੇ ਮੋਟਰਸਾਈਕਲ ਬਰਾਮਦ ਕੀਤਾ। ਮੁੱਢਲੀ ਪੁੱਛਗਿੱਛ ਤੋਂ ਇਹ ਪਤਾ ਲੱਗਾ ਹੈ ਕਿ ਇਹ ਦੋਨੇ ਵਿਅਕਤੀ ਨਸ਼ਾ ਕਰਨ ਦੇ ਆਦੀ ਹਨ ਅਤੇ ਨਸ਼ੇ ਦੀ ਪੂਰਤੀ ਲਈ ਇਹ ਲੁੱਟ ਖੋਹ ਦੀਆਂ ਵਾਰਦਾਤਾਂ ਕਰਦੇ ਹਨ। ਹਰੀ ਰਾਮ ਲੁੱਗੀ ਦੇ ਖਿਲਾਫ ਪਹਿਲਾਂ ਵੀ ਨਸ਼ਾ ਵੇਚਣ ਅਤੇ ਚੋਰੀਆਂ ਲੁੱਟ ਖੋਹ ਦੇ ਕੁੱਲ 8 ਮੁਕੱਦਮੇ ਦਰਜ ਹਨ। ਇਹਨਾਂ ਦੋਸ਼ੀਆਂ ਨੂੰ ਪੇਸ਼ ਅਦਾਲਤ ਕਰਕੇ ਇਹਨਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ਇਹਨਾਂ ਦੋਸ਼ੀਆਂ ਕੋਲੋਂ 400 ਰੁਪਏ ਭਾਰਤੀ ਕਰੰਸੀ, ਇੱਕ ਦਾਤਰ, ਇੱਕ ਮੋਟਰਸਾਈਕਲ ਪਲੈਟੀਨਾ ਬਿਨਾਂ ਨੰਬਰੀ ਬਰਾਮਦ ਕੀਤਾ। ਇੱਕ ਲੜਕੀ ਜੋ ਗੰਨਾ ਪਿੰਡ ਦੀ ਰਹਿਣ ਵਾਲੀ, ਉਸ ਕੋਲੋਂ 15 ਗ੍ਰਾਮ ਹੀਰੋਇਨ ਸਮੇਤ ਉਸ ਨੂੰ ਕੀਤਾ ਕਾਬੂ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ।
ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਅੰਕਰ ਗੁਪਤਾ ਆਈਪੀਐਸ ਅਤੇ ਸ਼੍ਰੀ ਮਨਪ੍ਰੀਤ ਸਿੰਘ ਢਿੱਲੋਂ ਸਾਹਿਬ ਅਤੇ SP Jasroop Kaur IPS, SP investigation ਅਤੇ ਡੀਐਸਪੀ ਸਾਹਿਬ ਸਰਵਣਜੀਤ ਸਿੰਘ ਸਬ ਡਿਵੀਜ਼ਨ ਫਿਲੌਰ ਵੱਲੋਂ ਸਮੇਂ-ਸਮੇਂ ਤੇ ਜੋ ਦਿਸ਼ਾ ਨਿਰਦੇਸ਼ ਦਿੱਤੇ ਹੋਏ ਆ ਕਿ ਥਾਣਾ ਫਿਲੌਰ ਦੇ ਵਿੱਚ ਜੋ ਲੁੱਟ ਖੋਹ ਦੀਆਂ ਵਾਰਦਾਤਾਂ ਪਿਛਲੇ ਸਮੇਂ ਵਿੱਚ ਹੋ ਰਹੀਆਂ ਸੀ, ਜਿਨ੍ਹਾਂ ਨੂੰ ਰੋਕ ਲਗਾਉਂਦੇ ਹੋਏ ਜੋ ਇੱਕ ਹਫ਼ਤੇ ਦੀ ਪੋਸਟਿੰਗ ਦੇ ਦੌਰਾਨ ਮੈਂ ਔਰ ਮੇਰੀ ਥਾਣਾ ਫਿਲੌਰ ਦੀ ਟੀਮ ਵੱਲੋਂ ਜੋ ਦਿਨ ਰਾਤ ਇੱਕ ਕਰਕੇ ਵਰਕਿੰਗ ਕੀਤੀ ਗਈ ਹੈ, ਜਿਸ ਵਿੱਚ ਅਸੀਂ ਅੱਜ ਤੱਕ 7 ਸਨੈਚਰ ਫੜ ਕੇ ਜੇਲ੍ਹ ਭੇਜ ਦਿੱਤੇ ਗਏ ਆ, ਜਿਨ੍ਹਾਂ ਦੀ ਇਸੇ ਲੜੀ ਤਹਿਤ ਜੋ ਮਿਤੀ 16 ਨੂੰ ਇੱਕ ਲੇਡੀ ਪਾਸੋਂ ਪਰਸ ਸਨੈਚ ਕੀਤਾ ਗਿਆ ਸੀ, ਜੋ ਅਸੀਂ ਕੁਝ ਹੀ ਘੰਟਿਆਂ ਦੇ ਵਿੱਚ ਜੋ ਦੋ ਦੋਸ਼ੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਦੇ ਵਿੱਚ ਇੱਕ ਦਾ ਨਾਮ ਹਰੀ ਰਾਮ ਉਰਫ ਲੁੱਗੀ ਵਾਸੀ ਸ਼ਮਸ਼ਾਬਾਦ ਅਤੇ ਦੂਸਰੇ ਦਾ ਨਾਮ ਜੋ ਕਰਨ ਮੱਟੂ ਵਾਸੀ ਕੋਟ ਬਾਦਲ ਖਾਂ, ਦੋਨੇ ਹੀ ਥਾਣਾ ਨੂਰਮਹਿਲ ਏਰੀਆ ਦੇ ਰਹਿਣ ਵਾਲੇ ਨੇ, ਜਿਨ੍ਹਾਂ ਦੇ ਪਾਸੋਂ ਅਸੀਂ ਜੋ ਮੋਟਰਸਾਈਕਲ ਜਿਸ ਉੱਤੇ ਵਾਰਦਾਤ ਕੀਤੀ ਸੀ ਉਹ ਬਰਾਮਦ ਕੀਤਾ, ਇੱਕ ਦਾਤਰ ਜਿਸ ਨਾਲ ਡਰਾ ਧਮਕਾ ਕੇ ਇਹ ਲੇਡੀਜ਼ ਪਾਸੋਂ ਪਰਸ ਸਨੈਚ ਕਰਦੇ ਸੀ ਉਹ ਬਰਾਮਦ ਕੀਤਾ ਅਤੇ 400 ਰੁਪਏ ਦੀ ਨਕਦੀ ਬਰਾਮਦ ਕੀਤੀ ਆ।
ਹੂੰ ਹੂੰ
ਜੋ ਇਹਨਾਂ ਨੇ ਦੌਰਾਨੇ ਪੁੱਛਗਿੱਛ ਹੋਣ ਤੱਕ ਜੋ 12 ਵਾਰਦਾਤਾਂ ਕਰਨ ਬਾਰੇ ਮੰਨਿਆ। ਥਾਣਾ ਫਿਲੌਰ ਦੇ ਏਰੀਏ ਵਿੱਚ 2-3 ਵਾਰਦਾਤਾਂ ਵਾਲੀਆਂ ਸਨੈਚ ਕਰਨ ਦੀਆਂ ਲੇਡੀ ਨੂੰ ਇਹਨਾਂ ਲੁੱਟਿਆ। ਦੋ ਵਾਰਦਾਤਾਂ ਇਹਨਾਂ ਨੇ ਥਾਣਾ ਗੁਰਾਇਆ ਦੇ ਸਿਟੀ ਏਰੀਏ ਦੇ ਵਿੱਚੋਂ ਲੇਡੀ ਜੋ ਸਕੂਟਰੀ ਐਕਟਿਵਾ 'ਤੇ ਜਾ ਰਹੀਆਂ ਸੀ ਉਹਨਾਂ ਦੀਆਂ ਸਨੈਚ ਕੀਤੀਆਂ। ਇਸ ਤਰ੍ਹਾਂ ਹੋਰ ਵੀ ਇਹਨਾਂ ਵੱਖ-ਵੱਖ ਥਾਵਾਂ ਤੋਂ ਜੋ ਹਰੀਪੁਰ ਖਾਲਸਾ ਨੇੜੇ ਨੂਰਮਹਿਲ ਰੋਡ 'ਤੇ ਵਾਰਦਾਤਾਂ ਕੀਤੀਆਂ।
ਹੂੰ
ਥਾਣਾ ਨੂਰਮਹਿਲ ਏਰੀਆ ਦੇ ਵਿੱਚ ਵੀ ਇਹਨਾਂ ਨੇ ਹੋਰ ਰਾਹਗੀਰਾਂ ਨੂੰ ਪਾਸੋਂ ਲੁੱਟ ਖੋਹ ਕਰਦੇ ਰਹੇ ਨੇ।
ਕੀ ਇਹਨਾਂ 'ਤੇ ਪਹਿਲੇ ਮੁਕੱਦਮੇ ਕੋਈ ਹੈ?
ਜੋ ਹਰੀ ਰਾਮ ਲੁੱਗੀ ਆ ਉਹਦੇ 'ਤੇ ਪਹਿਲਾਂ ਵੀ ਲੁੱਟ ਖੋਹ ਦੇ ਜੋ 8 ਮੁਕੱਦਮੇ ਦਰਜ ਨੇ। ਇਹ ਹੈਬਚੁਅਲ ਆਫੈਂਡਰ ਆ, ਬੇਲ 'ਤੇ ਆ, ਬੇਲ 'ਤੇ ਆ ਕੇ ਇਹ ਫਿਰ ਵਾਰਦਾਤਾਂ ਕਰਦਾ ਆ।
ਹੂੰ ਹੂੰ ਹੂੰ
ਇਸੇ ਤਰ੍ਹਾਂ ਹੀ ਜੋ ਕਰਨ ਮੱਟੂ ਇਹਦਾ ਸਾਥੀ ਆ, ਉਹਦੇ ਉੱਪਰ ਵੀ ਇੱਕ ਚੋਰੀ ਦਾ ਮੁਕੱਦਮਾ ਥਾਣਾ ਨੂਰਮਹਿਲ ਵਿੱਚ ਦਰਜ ਹੈ।
ਹੂੰ
ਜੋ ਇਹ ਆਮ ਤੌਰ 'ਤੇ ਜਦੋਂ ਜੇਲ੍ਹ ਵਿੱਚੋਂ ਆਉਂਦੇ ਆ ਤੇ ਲੁੱਟ ਖੋਹ ਕਰਕੇ ਉਸ ਦਾ ਇਹ ਨਸ਼ਾ ਕਰਦੇ, ਨਸ਼ੇ ਦੇ ਆਦੀ ਨੇ ਦੋਨੇ।
ਸਰ, ਇਹ ਇਕੱਲੇ ਹੀ ਆ ਕਿ ਹੋਰ ਵੀ ਇਹਨਾਂ ਦੇ ਸਾਥੀ ਵੀ ਆ ਨਾਲ ਹੋਰ?
ਨਹੀਂ ਜੀ, ਇਹ ਦੋਨੇ ਆ ਕਰਦੇ।
ਓਕੇ ਓਕੇ, ਕੀ ਮੁਕੱਦਮਾ?
ਹਾਂਜੀ। ਮੁਕੱਦਮਾ ਇਹਨਾਂ ਦੇ 379 ਬੀ ਦਾ ਦਰਜ ਕੀਤਾ ਗਿਆ ਹੈ ਥਾਣਾ ਫਿਲੌਰ ਵਿੱਚ।